ਅਹ ਕੀ ਦੇਖਦੇ ਹੋ, ਕਿਹੜੀ ਪਾਰਟੀ ਜਿਹੜੀ ਹੈ ਕਬਜ਼ਾ ਕਰੇਗੀ?
ਦੇਖੋ, ਲੁਧਿਆਣਾ ਦੇ ਵਿੱਚ ਜਿਹੜੇ ਇਲੈਕਸ਼ਨ ਹੋਣ ਜਾ ਰਹੇ ਆ, ਆਮ ਆਦਮੀ ਪਾਰਟੀ ਦਾ ਸ਼ੁਰੂ ਤੋਂ ਪਹਿਲੇ ਦਿਨ ਤੋਂ ਇੱਕ ਹੀ ਵਿਜ਼ਨ ਰਿਹਾ ਕਿ ਲੋਕਾਂ ਦੇ ਅੰਦਰ ਅਸੀਂ ਜਾ ਰਹੇ ਹਾਂ ਵੋਟਾਂ ਲੈਣ ਲਈ ਆਪਣੇ ਕੰਮ ਦੇ ਆਧਾਰ ਤੇ। ਪਹਿਲੇ ਦਿਨ ਤੋਂ ਆਮ ਆਦਮੀ ਪਾਰਟੀ ਨੇ ਜੋ ਕਮਿਟਮੈਂਟਸ ਪੰਜਾਬ ਨਾਲ ਕੀਤੀਆਂ, ਲੋਕਾਂ ਨਾਲ ਕੀਤੀਆਂ, ਉਹ ਵਾਅਦੇ ਪੂਰੇ ਕਰ ਰਹੇ ਹਾਂ। ਉਸ ਆਧਾਰ ਤੇ ਸਾਨੂੰ ਪੂਰੀ ਉਮੀਦ ਹੈ ਕਿ ਲੁਧਿਆਣੇ ਦੇ ਲੋਕ ਆ ਜਿਹੜੇ ਉਹ ਹੁੰਮ ਹੁਮਾ ਕੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਉਣਗੇ ਔਰ ਸੰਜੀਵ ਅਰੋੜਾ ਜੀ ਨੂੰ ਵਿਧਾਇਕ ਬਣਾਉਣਗੇ।
ਅਹ ਤੁਸੀਂ ਬਾਕੀ ਪਾਰਟੀਆਂ ਦੀ ਜਿੱਥੇ ਗੱਲ ਕਰਦੇ ਹੋ, ਬਾਕੀ ਪਾਰਟੀਆਂ ਵੀ ਕਹਿੰਦੀਆਂ ਵੀ ਅ, ਪੰਜਾਬ ਪ੍ਰਧਾਨ ਜਿਹੜਾ ਇਹਨਾਂ ਨੂੰ, ਉਹ ਜ਼ਿਲ੍ਹਾ ਪ੍ਰਧਾਨ ਉਹਨਾਂ ਨੂੰ ਜਿਹੜਾ ਆ ਉਹ ਬਾਹਰੋਂ ਉਹ ਲਿਆਉਣਾ ਪਿਆ, ਜਦ ਕਿ ਇੱਥੋਂ ਲੋਕਲ ਕਾਬਲ ਬੰਦਾ ਨਹੀਂ ਲੱਭਾ ਜੀ ਤੁਹਾਨੂੰ।
ਅ, ਅ, ਕਾਂਗਰਸ ਦੇ ਕੋਈ ਲੀਡਰ ਕਈ ਮੈਂ ਸੁਣਿਆ ਕੱਲ੍ਹ ਦਾ ਇੱਕ ਐਕਸ ਐਮ ਐਲ ਏ ਭੋਏ ਦਾ, ਉਹ ਵੀ ਬਿਆਨ ਦੇ ਰਿਹਾ ਸੀ ਕਿ ਇਹਨਾਂ ਨੇ ਲੋਕਲ ਜਿਹੜਾ ਪ੍ਰੈਜ਼ੀਡੈਂਟ, ਜਿਹੜਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਨਹੀਂ ਲਾਇਆ, ਬਾਹਰ ਦਾ ਲਾਇਆ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਇਹ ਸਾਡੀ ਪਾਰਟੀ ਦਾ ਮੈਟਰ ਹੈ, ਇਹ ਆਮ ਆਦਮੀ ਪਾਰਟੀ ਦਾ ਮੈਟਰ ਹੈ। ਆਮ ਆਦਮੀ ਪਾਰਟੀ ਦਾ ਪ੍ਰਧਾਨ ਜਿਹੜਾ ਉਹ ਗੁਰਦਾਸਪੁਰ ਤੋਂ ਲਾ ਦੇ, ਉਹ ਅੰਮ੍ਰਿਤਸਰ ਤੋਂ ਲਾ ਦੇ, ਉਹ ਪਠਾਨਕੋਟ ਤੋਂ ਲਾ ਦੇ, ਇਹਨਾਂ ਨੂੰ ਕੀ ਢਿੱਡ ਪੀੜ ਹੈ? ਇਹਨਾਂ ਨੂੰ ਕੋਈ ਪੁੱਛੇ ਕਿ ਸਨੀ ਦਿਓਲ ਕਿੱਥੋਂ ਸੀ? ਜਿਹੜਾ ਇਹਨਾਂ ਦਾ ਬਘੇਲ ਹੈ ਪ੍ਰਭਾਰੀ, ਉਹ ਕਿੱਥੋਂ ਹੈ? ਇਹਨਾਂ ਦਾ ਅ, ਪ੍ਰਭਾਰੀ ਇੱਕ ਇਹਨਾਂ ਨੇ ਜੰਮੂ ਤੋਂ ਲਾਇਆ ਸੀ। ਇਹਨਾਂ ਦੇ ਅ, ਜਿਹੜੇ ਵਿਧਾਇਕ ਇਹ ਬਿਆਨ ਦੇ ਰਹੇ ਸੀ, ਉਹ ਆਪ ਰਹਿਣ ਵਾਲੇ ਅ, ਸੁਜਾਨਪੁਰ ਦੇ ਆ ਤੇ ਇਲੈਕਸ਼ਨ ਭੋਏ ਤੋਂ ਲੜਦੇ ਆ। ਇਹ ਸਾਡੀ ਪਾਰਟੀ ਦਾ ਮੈਟਰ ਹੈ। ਪਾਰਟੀ ਨੇ ਜੋ ਫੈਸਲਾ ਕੀਤਾ, ਉਸ ਪਾਰਟੀ ਦੇ ਫੈਸਲੇ ਦੇ ਨਾਲ ਹਰ ਵਰਕਰ ਖੜਾ ਹੈ ਔਰ ਅਸੀਂ ਪੂਰਾ ਅ, ਉਹਨਾਂ ਦਾ welcome ਕਰਾਂਗੇ ਔਰ ਜੋ ਅ, ਪਾਰਟੀ ਦੀ ਸਟ੍ਰੈਟਜੀ ਹੋਏਗੀ ਉਹਦੇ ਨਾਲ ਖੜਾਂਗੇ।
ਇਹ ਤੁਹਾਡੇ ਵਰਕਰ ਖੁਸ਼ ਆ ਜੀ, ਜਿੱਦਾਂ ਜ਼ਿਲ੍ਹਾ ਪ੍ਰਧਾਨ ਜੇ ਬਾਹਰੋਂ ਲਿਆਂਦਾ ਤੇ ਵਰਕਰ ਤੁਹਾਡੇ ਖੁਸ਼ ਨੇ?
ਦੇਖੋ, ਪਾਰਟੀ ਦੇ ਵਿੱਚ, ਹਰ ਪਾਰਟੀ ਦੇ ਵਿੱਚ ਜਿਹੜੀ ਉਹ ਅ, ਅ, ਧੜੇਬਾਜ਼ੀ ਜਿਹੜੀ ਹੈ ਆ, ਇਹਦੇ 'ਚ ਕੋਈ ਨੋ ਡਾਊਟ, ਪਰ ਇੱਕ ਸਾਡੀ ਪਾਰਟੀ ਹੈ ਜਿਹਦੇ ਵਿੱਚ ਕੋਈ ਧੜੇਬਾਜ਼ੀ ਨਹੀਂ ਹੈ, ਕੋਈ ਫਰੈਕਸ਼ਨਬਾਜ਼ੀ ਨਹੀਂ ਹੈ। ਸਾਰੇ ਇੱਕ ਝੰਡੇ ਥੱਲੇ ਖੜੇ ਆ ਔਰ ਆਮ ਆਦਮੀ ਪਾਰਟੀ ਦੀ ਸਟ੍ਰੈਟਜੀ ਨੂੰ ਸਾਰੇ ਪਿਆਰ ਕਰਦੇ ਆ ਔਰ ਆਮ ਆਦਮੀ ਪਾਰਟੀ ਦੇ ਸਾਰੇ ਜਿਹੜੇ ਕੰਮਾਂ ਦੇ ਨਾਲ ਉਹ ਖੜੇ ਆ ਔਰ ਕੰਮ ਕਰਾਂਗੇ। ਸਾਰੇ ਪ੍ਰਧਾਨ ਜੀ ਵੀ ਕਰਨਗੇ, ਉਹਦੇ ਨਾਲ ਵਰਕਰ ਵੀ ਸਾਰੇ ਖੜੇ ਹੋਣਗੇ।
ਜਿਹਨਾਂ ਸਾਬਕਾ ਵਿਧਾਇਕ ਦੀ ਤੁਸੀਂ ਗੱਲ ਕੀਤੀ ਆ, ਉਹਨਾਂ ਪਿਛਲੇ ਦਿਨੀ ਪ੍ਰੈਸ ਕਾਨਫਰੰਸ ਉਹਨਾਂ ਦੇ ਬਾਕੀ ਲੀਡਰਾਂ ਨੇ ਕੀਤੀ, ਉਹਨਾਂ ਨੇ ਆਪ ਨਹੀਂ ਕੀਤੀ ਹੈਗੀ। ਉਹ ਤੁਹਾਡੇ ਖਿਲਾਫ ਜਿਹੜੇ ਆ ਕਾਫੀ ਆਰੋਪ ਪ੍ਰਤਿਆਰੋਪ ਜਿਹੜੇ ਆ ਉਹ ਕੀਤੇ ਉਹਨਾਂ ਨੇ।
ਚਲੋ, ਉਹ ਜਿਹੜੇ ਉਹਨਾਂ ਨੇ ਲੀਡਰਾਂ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ, ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਉਹ ਚਾਪਲੂਸੀਆਂ ਘੱਟ ਕਰੋ, ਪਾਲਸ਼ਬਾਜੀ ਘੱਟ ਕਰੋ। ਜਿਨ੍ਹਾਂ ਦੀ ਤੁਸੀਂ ਪਾਲਸ਼ਬਾਜੀ ਕਰ ਰਹੇ ਹੋ, ਹਿੰਦੁਸਤਾਨ ਦੇ ਵਿੱਚ ਬਹੁਤ ਵੱਡੀ ਪਾਰਟੀ ਸੀ ਕਾਂਗਰਸ, ਅੱਜ ਕਿੱਥੇ ਹੈ? ਤੀਸਰੀ ਵਾਰ ਦਿੱਲੀ ਦੇ ਅੰਦਰ ਕਾਂਗਰਸ ਦੀ ਜ਼ੀਰੋ ਆਈ ਹੈ, ਤੀਸਰੀ ਵਾਰ। ਸ਼ਰਮ ਆਉਂਦੀ ਹੈ ਕਿ ਇਹੋ ਜਿਹੇ ਲੀਡਰ ਆਗੂ ਕੀਤੇ ਨਾ ਕਾਂਗਰਸ ਨੇ ਜਿਨ੍ਹਾਂ ਨੇ ਪਾਰਟੀ ਮੁਕਾਤੀ। ਇਹੋ ਜਿਹੇ ਲੀਡਰ ਆਗੂ ਕੀਤੇ ਅਕਾਲੀ ਦਲ ਨੇ ਜਿਹੜੇ ਕਹਿੰਦੇ ਸੀ ਪੱਚੀ ਸਾਲ ਰਾਜ ਕਰਨਾ, ਅੱਜ ਇੱਕ ਆਦਮੀ ਨਹੀਂ ਲੱਭ ਰਿਹਾ ਇਹਨਾਂ ਨੂੰ ਖੜਾ ਕਰਨ ਵਾਸਤੇ। ਔਰ ਰਹੀ ਗੱਲ ਅ, ਕਾਂਗਰਸੀ ਲੀਡਰਾਂ ਦੀ ਜਾਂ ਉਹਦੀ ਵਿਧਾਇਕ ਦੀ ਤੁਸੀਂ ਗੱਲ ਕਰਦੇ ਹੋ, ਮੈਂ ਇਹ ਕਹਿਣਾ ਚਾਹੁੰਦਾ ਕਿ ਅੱਜ ਸਾਡੇ ਜ਼ਿਲ੍ਹੇ ਪਠਾਨਕੋਟ ਦੇ ਅੰਦਰ ਜਿੰਨੀ ਵਿਕਾਸ ਦੀ ਹਨੇਰੀ ਚੱਲੀ ਹੈ, ਉਹ ਪਠਾਨਕੋਟ ਕਾਰਪੋਰੇਸ਼ਨ ਦੇ ਕੰਮ ਹੋਣ, ਉਹ ਸੁਜਾਨਪੁਰ ਦੇ ਕੰਮ ਹੋਣ, ਜਿਹੜਾ ਸਾਡਾ ਸੁਜਾਨਪੁਰ ਦਾ ਮੇਨ ਰੋਡ ਹੈ, ਮਮੂਨ ਟੂ ਮਾਧੋਪੁਰ ਡਿਫੈਂਸ ਰੋਡ ਜਿਹੜਾ ਹੈ, ਉਹ ਪਿਛਲੇ ਦਸ ਸਾਲ ਤੋਂ ਰੋਡ ਨਹੀਂ ਬਣਿਆ ਔਰ ਹੁਣ ਉਹ ਰੋਡ ਦਾ ਕੰਮ ਵੀ ਲੱਗਿਆ, ਉਹਦਾ ਉਦਘਾਟਨ ਵੀ ਮੰਤਰੀ ਸਾਹਿਬ ਕਰਕੇ ਗਏ ਆ। ਸਭ ਤੋਂ ਮਾੜਾ ਹਾਲ ਜਿਹੜਾ ਥਰਿਆਲ ਟੂ ਮਾਧੋਪੁਰ ਚੌਂਕ ਵਾਲੇ ਖੂਹ ਰਾਣੀਪੁਰ ਨੂੰ ਜਿਹੜਾ ਰੋਡ ਆਉਂਦਾ, ਬਹੁਤ ਪੁਰਾਣਾ ਰੋਡ ਟੁੱਟਿਆ ਸੀ, ਉਹਦਾ ਉਦਘਾਟਨ ਮੰਤਰੀ ਸਾਹਿਬ ਕਰਕੇ ਗਏ ਆ। ਅਠੱਤੀ ਕਰੋੜ ਰੁਪਈਆ ਸੁਜਾਨਪੁਰ ਕਮੇਟੀ ਨੂੰ ਦਿੱਤਾ, ਜਿਹਦਾ ਸੀਵਰੇਜ ਦਾ ਕੰਮ ਚਾਲੂ ਹੋਇਆ। ਔਰ ਭੋਏ ਹਲਕੇ ਦੇ ਵਿੱਚ ਚੁਹੱਤਰ ਰੋਡ ਜਿਨ੍ਹਾਂ ਦਾ ਕੰਮ ਲੱਗਿਆ, ਨਵੇਂ ਰੋਡ ਗਿਆਰਾਂ ਫੁੱਟ ਤੋਂ ਅਠਾਰਾਂ ਫੁੱਟ ਰੋਡ ਬਣਾਏ ਨੇ। ਸਕੂਲਾਂ ਦੇ ਅੰਦਰ ਵੱਡੀਆਂ ਗਰਾਊਂਡਾਂ ਦਿੱਤੀਆਂ ਨੇ। ਤਾਰਾਗੜ੍ਹ ਦੇ ਅੰਦਰ ਟਰੀਟਮੈਂਟ ਪਲਾਂਟ ਜਿਹੜਾ ਪਾਣੀ ਦਾ ਲਾਇਆ ਔਰ ਤਿੰਨ ਸੌ ਅਠੱਤਰ ਫਾਰੈਸਟ ਦੇ ਜਿਹੜੇ ਕੱਚੇ ਮੁਲਾਜ਼ਮ ਵੀਹ ਸਾਲ ਪੁਰਾਣੇ, ਉਹ ਪੱਕੇ ਕੀਤੇ ਆ। ਪੰਜਾਹ ਹਜ਼ਾਰ ਨੌਕਰੀਆਂ ਭਗਵੰਤ ਮਾਨ ਨੇ ਪੰਜਾਬ 'ਚ ਲੋਕਾਂ ਨੂੰ ਦਿੱਤੀਆਂ, ਬਿਨਾਂ ਰਿਸ਼ਵਤ ਤੋਂ, ਬਿਨਾਂ ਸਿਫਾਰਿਸ਼ ਤੋਂ। ਜਦੋਂ ਕਾਂਗਰਸ ਦੀ ਸਰਕਾਰ ਸੀ, ਸਾਢੇ ਚਾਰ ਸਾਲ, ਪੌਣੇ ਪੰਜ ਸਾਲ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਰਿਹਾ, ਉਹਨੂੰ ਕੋਈ ਵਿਧਾਇਕ ਨਹੀਂ ਮਿਲ ਸਕਦਾ, ਮੰਤਰੀ ਨਹੀਂ ਮਿਲ ਸਕਦਾ ਉਹਨੂੰ। ਉਹਦੇ ਬਾਅਦ ਤਿੰਨ ਮਹੀਨੇ ਚਰਨਜੀਤ ਚੰਨੀ ਮੁੱਖ ਮੰਤਰੀ ਬਣਿਆ। ਚਰਨਜੀਤ ਚੰਨੀ ਦੇ ਰਿਸ਼ਤੇਦਾਰਾਂ ਤੇ ਸਾਲੇ, ਜੀਜੇ, ਪੁੱਤ, ਭਤੀਜੇ ਜਿੰਨੇ ਵੀ ਹੈ, ਸਾਰਿਆਂ ਦੇ ਕਰਪਸ਼ਨ ਦੇ ਐਲੀਗੇਸ਼ਨ ਲੱਗੇ ਔਰ ਘੱਟੋ ਘੱਟ ਪੰਜ ਸੌ ਤੋਂ ਸੱਤ ਸੌ ਕਰੋੜ ਜਿਹਦੇ ਤੇ ਇਹਨਾਂ ਦਾ ਭਾਂਜਾ ਵੀ ਫੜਿਆ ਗਿਆ ਚੰਨੀ ਸਾਹਿਬ ਦਾ, ਜਿਹੜੇ ਇਹਨਾਂ ਦੇ ਮੁੱਖ ਮੰਤਰੀ ਕਾਂਗਰਸ ਦੇ। ਇਹਨਾਂ ਨੇ ਤੇ ਦੇਸ਼ ਨੂੰ ਲੁੱਟਿਆ ਤੇ ਕੁੱਟਿਆ, ਹੋਰ ਇਹਨਾਂ ਨੇ ਇਸ ਤੋਂ ਇਲਾਵਾ ਕੁਝ ਨਹੀਂ ਕੀਤਾ। ਕਾਂਗਰਸ ਨੇ ਪੰਜਾਬ ਨਾਲ, ਅਕਾਲੀ ਦਲ ਨੇ ਪੰਜਾਬ ਨਾਲ, ਭਾਜਪਾ ਨਾਲ ਰਲ ਕੇ ਧੋਖੇ ਕੀਤੇ ਲੋਕਾਂ ਨਾਲ। ਪਹਿਲਾ ਮੁੱਖ ਮੰਤਰੀ ਹੈ ਭਗਵੰਤ ਮਾਨ, ਪਹਿਲਾ ਮੁੱਖ ਮੰਤਰੀ ਹੈ ਜਿਹੜਾ ਲੋਕ ਰੋਜ਼ ਪਿੰਡਾਂ ਦੇ ਵਿੱਚ ਜਾ ਰਿਹਾ, ਰੋਜ਼ ਲੋਕਾਂ ਦੀਆਂ ਸੱਥਾਂ ਦੇ ਵਿੱਚ ਬਹਿ ਕੇ ਜਵਾਬ ਦੇ ਰਿਹਾ, ਲੋਕਾਂ ਦੇ ਕੰਮ ਕਰ ਰਿਹਾ। ਹੁਣ ਨੰਗਲ ਪਾਣੀ ਦਾ ਜਿਹੜਾ ਬੀਬੀਐਮਬੀ ਦਾ ਮੁੱਦਾ ਸੀ, ਉਹ ਤੇ ਆਪ ਉੱਥੇ ਗਏ ਆ, ਸਾਡੇ ਮੰਤਰੀ ਐਮਐਲਏ ਉੱਥੇ ਗਏ ਆ, ਉੱਥੇ ਜਾ ਕੇ ਧਰਨਾ ਦਿੱਤਾ। ਇਹਨਾਂ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਚਾਂਦੀ ਦੀ ਕਹੀ ਨਾਲ ਟੱਪ ਲਾ ਗਏ ਸੀ ਤੇ ਮੁੜ ਕੇ ਪਾਣੀ ਨਹੀਂ ਬੰਦ ਹੋਇਆ। ਉਹਨਾਂ ਨੇ ਜਾ ਕੇ ਪਾਣੀ ਵੀ ਰੋਕਿਆ ਔਰ ਸੈਂਟਰ ਨਾਲ ਗੱਲ ਵੀ ਕੀਤੀ। ਅੱਜ ਪਹਿਲਾ ਮੁੱਖ ਮੰਤਰੀ ਹੈ ਭਗਵੰਤ ਸਿੰਘ ਮਾਨ ਜਿਹਦੇ ਤੇ ਤਿੰਨ ਸਾਲ ਹੋ ਗਿਆ। ਇਹਨਾਂ ਦੇ ਤਿੰਨ ਤਿੰਨ ਮਹੀਨੇ ਦੇ ਮੁੱਖ ਮੰਤਰੀਆਂ ਤੇ ਪੰਜ ਪੰਜ ਸੌ, ਸੱਤ ਸੱਤ ਸੌ ਹਜ਼ਾਰ ਕਰੋੜ ਦੇ ਐਲੀਗੇਸ਼ਨ ਲੱਗੇ ਆ। ਪਹਿਲਾ ਮੁੱਖ ਮੰਤਰੀ ਆ ਭਗਵੰਤ ਮਾਨ ਕਿ ਅੱਜ ਤਿੰਨ ਸਾਲ ਸਰਕਾਰ ਹੋ ਗਿਆ ਤੇ ਇੱਕ ਪੰਜ ਪੈਸੇ ਦੇ ਐਲੀਗੇਸ਼ਨ ਕੋਈ ਲਾ ਕੇ ਦੱਸੇ, ਫਿਰ ਗੱਲ ਕਰਾਂਗੇ।
ਜੇ ਗੱਲ ਤੇ ਹਾਲੇ ਤੱਕ ਪਿਛਲੇ ਤਿੰਨ ਸਾਲਾਂ ਦੇ ਵਿੱਚੋਂ ਮਾਈਨਿੰਗ ਪਾਲਿਸੀ ਨਹੀਂ ਬਣੀ, ਲੋਕਾਂ ਨੂੰ ਸਸਤਾ ਰੇਤਾ ਬਜਰਾ ਹਾਲੇ ਤੱਕ ਨਹੀਂ ਮਿਲਿਆ। ਕਦੋਂ ਤੱਕ ਮਿ- ਮਿਲਣ ਦੀ ਉਮੀਦ?
ਉਹਦੇ ਵਿੱਚ ਇੱਕ ਉਹਦੇ ਵਿੱਚ ਇੱਕ ਹੋਰ ਗੱਲ ਜੋੜ ਲਿਓ ਜੀ, ਪਿਛਲੇ ਦਿਨੀ ਜਿਹੜਾ ਬਿਕਰਮ ਮਜੀਠੀਆ ਨੇ ਵੀ ਇੱਕ ਵੀਡੀਓ ਵਾਇਰਲ ਕੀਤੀ ਤੇ ਉਹਨਾਂ ਨੇ ਮੰਤਰੀ ਸਾਹਿਬ ਤੇ ਆਰੋਪ ਲਗਾਏ ਉਹ ਸ਼ਾਹਪੁਰ ਗੋਪੀ ਦੀ ਖੱਡ ਬਾਰੇ।
ਮੈਂ ਕਹਿਣਾ ਬਿਕਰਮ ਮਜੀਠੀਏ ਵਰਗੇ ਜਿਹੜੇ ਲੋਕ ਨਾ, ਉਹ ਐਲੀਗੇਸ਼ਨ ਲਾਣਗੇ ਉਸ ਇਨਸਾਨ ਤੇ ਜਿਨ ਪੈਂਤੀ ਸਾਲ ਪੈਦਲ ਚੱਲ ਕੇ ਲੋਕਾਂ ਵਾਸਤੇ ਲੜਾਈਆਂ ਲੜੀਆਂ, ਦਰੀਆਂ ਵਿਛਾ ਕੇ ਲੋਕਾਂ ਵਾਸਤੇ ਲੜਾਈਆਂ ਲੜਾਈਆਂ ਲੜੀਆਂ। ਉਸ ਬੰਦੇ ਤੇ, ਉਸ ਲੀਡਰ ਤੇ ਬਿਕਰਮ ਸਿੰਘ ਮਜੀਠੀਆ ਐਲੀਗੇਸ਼ਨ ਲਾ ਰਿਹਾ, ਜਿਹਦੇ ਖੂਨ ਨਾਲ ਹੱਥ ਰੰਗੇ ਨੇ, ਜਿਹੜਾ ਮਾਈਨਿੰਗ ਦਾ ਸਰਗਨਾ ਰਿਹਾ, ਜਿਹੜਾ ਨਸ਼ੇ ਦਾ ਸਰਗਨਾ ਰਿਹਾ। ਇੱਕ ਥਾਣੇਦਾਰ ਅੰਮ੍ਰਿਤਸਰ ਦੇ ਵਿੱਚ ਆਪਣੀ ਧੀ ਦੀ ਇੱਜ਼ਤ ਬਚਾਉਣ ਵਾਸਤੇ ਗਿਆ ਸੀ, ਉਹਦੀ ਉਹਦੇ ਹਿੱਕ ਦੇ ਵਿੱਚ ਗੋਲੀਆਂ ਮਾਰੀਆਂ ਸੀ ਬਿਕਰਮ ਸਿੰਘ ਮਜੀਠੀਏ ਦੇ ਬੰਦਿਆਂ ਨੇ ਤੇ ਬਿਕਰਮ ਸਿੰਘ ਮਜੀਠੀਏ ਦੇ ਨਾਅਰੇ ਲਾਏ ਸੀ। ਅੱਜ ਅਕਾਲੀ ਦਲ ਜਿਹੜੇ ਕਹਿੰਦੇ ਸੀ ਪੱਚੀ ਸਾਲ ਰਾਜ ਕਰਨਾ, ਉਹਨਾਂ ਨੂੰ ਖਤਮ ਕਰਨ ਦਾ ਕੰਮ ਜਿਹੜਾ ਬਿਕਰਮ ਮਜੀਠੀਏ ਨੇ ਕੀਤਾ, ਤੇ ਉਹ ਸਾਡੇ ਲੀਡਰਾਂ ਤੇ ਐਲੀਗੇਸ਼ਨ ਲਾਉਂਦੇ ਆ, ਜਿਨ੍ਹਾਂ ਨੇ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਕਰੋੜ ਘਪਲੇ ਕੀਤੇ ਆ, ਜ਼ਬਾਨ ਕਰਕੇ ਪੰਜਾਬ ਦੇ ਲੋਕਾਂ ਨਾਲ ਵਾਅਦੇ ਕਰਕੇ ਧੋਖੇ ਕੀਤੇ ਆ। ਕਾਂਗਰਸ ਨੇ, ਅਕਾਲੀ ਦਲ ਨੇ, ਬੀਜੇਪੀ ਨੇ ਪੰਜਾਬ ਨਾਲ ਧੋਖੇ ਕੀਤੇ ਆ। ਔਰ ਜਿਹੜੇ ਲੋਕ ਆਪਣੀ ਜ਼ਬਾਨ ਤੋਂ ਫਿਸਲ ਜਾਂਦੇ ਨੇ, ਜਿਹੜੇ ਲੋਕ ਆਪਣੀ ਜ਼ਬਾਨ ਤੋਂ ਮੁੱਕਰ ਜਾਂਦੇ ਆ, ਜਿਹੜੇ ਲੋਕ ਜਿਹੜੇ ਲੀਡਰ ਲੋਕਾਂ ਨਾਲ ਧੋਖਾ ਕਰਕੇ ਥੁੱਕ ਕੇ ਚੱਟ ਜਾਂਦੇ ਨੇ, ਮੈਂ ਉਹਨਾਂ ਨੂੰ ਕਹਿਣਾ ਚਾਹਨਾ ਕਿ ਕੰਮ ਥੁੱਕ ਕੇ ਚੱਟਣਾ ਲੀਰਾਂ ਦਾ, ਅਸੀਂ ਬੋਲੇ ਬੋਲ ਪੁਗਾਈ ਦੇ, ਗੱਲ ਪੱਲੇ ਬੰਨ੍ਹ ਕੇ ਰੱਖ ਸੱਜਣਾ, ਧੋਖੇਬਾਜ਼ ਨਹੀਂ ਯਾਰ ਬਣਾਈ ਦੇ।
ਕੱਲ੍ਹ ਪਰਸੋਂ ਇੱਕ ਪੋਸਟ ਜ਼ਾਹਿਰ ਕੀਤੀ ਹੈ ਕਿ ਆਮ ਆਦਮੀ ਪਾਰਟੀ ਨੇ ਕਿਹਾ ਕਿ ਸੱਤੇ 'ਚ ਆਉਣ ਤੋਂ ਬਾਅਦ ਕਿ ਉਹਨਾਂ ਨਸ਼ਾ ਮੁਕਤ ਪੰਜਾਬ ਕਿਹਾ ਸੀ, ਇਕੱਤੀ ਮਈ ਨੂੰ ਜਿਹੜਾ ਪੰਜਾਬ ਨਸ਼ਾ ਮੁਕਤ ਹੋਏਗਾ। ਕਿਆ ਇਕੱਤੀ ਮਈ ਨੂੰ ਨਸ਼ਾ ਮੁਕਤ ਪੰਜਾਬ ਹੋ ਗਿਆ?
ਮੈਂ ਕਹਿੰਨਾ ਮੈਂ ਕਹਿੰਨਾ ਜੀ, ਜਿਹੜੀ ਨਸ਼ੇ ਤੇ ਤੁਸੀਂ ਕੁਐਸਚਨ ਕੀਤਾ ਹੈ, ਬਿਲਕੁਲ ਇਹ ਬਣਦਾ ਹੀ ਤੁਸੀਂ ਕੁਐਸਚਨ ਕੀਤਾ, ਅਸੀਂ ਇਹਦੇ ਜਵਾਬ ਦੇਣਾ ਦਿਆਂਗੇ ਇਹਦਾ ਕਿ ਅੱਜ ਭਗਵੰਤ ਮਾਨ ਦੀ ਰਹਿਨੁਮਾਈ ਦੇ ਵਿੱਚ ਪੰਜਾਬ ਦੇ ਅੰਦਰ ਜਿਹੜੀ ਸਰਕਾਰ ਚੱਲ ਰਹੀ ਹੈ। ਦੇਖੋ, ਕੈਪਟਨ ਅਮਰਿੰਦਰ ਸਿੰਘ ਦੋ ਹਜ਼ਾਰ ਸਤਾਰਾਂ ਤੋਂ ਪਹਿਲਾਂ, ਸਰਕਾਰ ਬਣਾਉਣ ਤੋਂ ਪਹਿਲਾਂ ਬਠਿੰਡੇ ਦੇ ਅੰਦਰ ਰੈਲੀ ਕੀਤੀ ਕਾਂਗਰਸ ਨੇ, ਜਿਹਦੇ ਵਿੱਚ ਘੱਟੋ ਘੱਟ ਇੱਕ ਲੱਖ ਬੰਦਾ ਇਕੱਠਾ ਕੀਤਾ। ਕੈਪਟਨ ਅਮਰਿੰਦਰ ਸਿੰਘ ਨੇ ਸਟੇਜ ਤੇ ਚੜ੍ਹ ਕੇ ਗੁਟਕਾ ਸਾਹਿਬ ਹੱਥ 'ਚ ਫੜ ਕੇ ਸਹੁੰ ਖਾਧੀ ਕਿ ਨਸ਼ੇ ਦਾ ਨਸ਼ਾ ਜਿਹੜਾ ਚਾਰ ਮਹੀਨਿਆਂ ਦੇ ਵਿੱਚ ਖਤਮ ਕਰ ਦਿਆਂਗੇ ਪੰਜਾਬ ਦੇ ਅੰਦਰੋਂ। ਕੈਪਟਨ ਅਕਾਲੀਆਂ ਨੇ ਨਸ਼ਾ ਪੰਜਾਬ ਦੇ ਅੰਦਰ ਲਿਆਂਦਾ, ਕਾਂਗਰਸ ਨੇ ਪ੍ਰਮੋਟ ਕੀਤਾ, ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਬਣ ਗਿਆ। ਮੁੜ ਕੇ ਲੋਕਾਂ ਦੇ ਬੱਚੇ ਮਰ ਗਏ, ਨਸ਼ੇ ਦਾ ਕੋਈ ਤਸਕਰ ਨਹੀਂ ਫੜਿਆ। ਭੋਲਾ ਜਿਹੜਾ ਤਸਕਰ ਜਿਹੜਾ ਫੜਿਆ, ਉਹਨੇ ਬਿਕਰਮ ਮਜੀਠੀਏ ਦਾ ਨਾਂ ਲਿਆ। ਔਰ ਅੱਜ ਉਹ ਭਗਵੰਤ ਮਾਨ ਨੂੰ ਕਹਿ ਰਹੇ ਨੇ ਕਾਂਗਰਸ ਦੇ ਲੀਡਰ ਜਾਂ ਉਹ ਸੁਖਪਾਲ ਖਹਿਰਾ ਜਾਂ ਐਨੀਵੇ ਕੋਈ ਵੀ ਕਿ ਨਸ਼ੇ ਦੇ ਮੁੱਦੇ ਤੇ ਕੀ ਕੀਤਾ। ਅੱਜ ਪੂਰਾ ਪੰਜਾਬ ਜਾਣਦਾ ਕਿ ਆਮ ਆਦਮੀ ਪਾਰਟੀ ਨੇ ਨਸ਼ੇ ਦਾ ਲੱਕ ਤੋੜਿਆ।
ਉਹ ਤਸਕਰ ਜਿਹੜੇ ਸ਼ਰੇਆਮ ਕਹਿੰਦੇ ਸੀ ਕਿ ਅਸੀਂ ਵੀਹ ਵੀਹ ਸਾਲ ਤੋਂ ਨਸ਼ਾ ਵੇਚਦੇ ਹਾਂ ਤੇ ਅੱਗੇ ਵੀ ਵੇਚਾਂਗੇ, ਕੋਈ ਡੱਕ ਕੇ ਦੱਸੇ। ਭਗਵੰਤ ਮਾਨ ਨੇ ਉਹਨਾਂ ਦੀਆਂ ਜੜ੍ਹਾਂ ਪੁੱਟ ਕੇ ਰੱਖਤੀਆਂ। ਭਗਵੰਤ ਮਾਨ ਨੇ ਉਹੋ ਜਿਹੇ ਤਸਕਰਾਂ ਦੇ ਘਰ ਢਾਏ ਜਿਨ੍ਹਾਂ ਨੇ ਲੋਕਾਂ ਦੇ ਘਰਾਂ ਦੇ ਵਿੱਚ ਸੱਥਰ ਪਾਏ ਸੀ, ਜਿਨ੍ਹਾਂ ਨੇ ਲੋਕਾਂ ਦੇ ਘਰਾਂ ਦੇ ਵਿੱਚ ਕੱਫਣ ਵਿਛਾਏ ਸੀ। ਭਗਵੰਤ ਮਾਨ ਨੇ ਉਹਨਾਂ ਦੀਆਂ ਕੋਠੀਆਂ ਦੀਆਂ ਨੀਹਾਂ ਪੁੱਟ ਕੇ ਰੱਖਤੀਆਂ। ਸਾਨੂੰ ਮਾਣ ਹੈ ਕਿ ਅਸੀਂ ਪਹਿਲੀ ਵਾਰੀ ਪੰਜਾਬ ਦੇ ਅੰਦਰ ਇਹੋ ਜਿਹਾ ਮੁੱਖ ਮੰਤਰੀ ਦੇਖਿਆ ਜਿਹਨੇ ਆਪਣੀ ਰਾਜਨੀਤੀ ਤੋਂ ਪਰੇ ਹਟ ਕੇ, ਪਾਰਟੀ ਦਾ ਰਿਸਕ ਲੈ ਕੇ, ਰਾਜਨੀਤੀ ਦਾ ਰਿਸਕ ਲੈ ਕੇ ਲੋਕਾਂ ਦੇ ਭਲੇ ਦੇ ਵਾਸਤੇ ਅੱਜ ਨਸ਼ੇ ਦੇ ਖਿਲਾਫ ਏਡੀ ਵੱਡੀ ਮੁਹਿੰਮ ਚਲਾਈ ਹੈ। ਉਹ ਲੋਕ ਭਗਵੰਤ ਮਾਨ ਨੂੰ ਪੁੱਛਦੇ ਆ ਕਿ ਨਸ਼ੇ ਤੇ ਕੀ ਕੀਤਾ? ਤੁਸੀਂ ਪ੍ਰੈਸ ਵਾਲੇ ਭਰਾ ਹੋ, ਮੈਂ ਤੁਹਾਨੂੰ ਪੁੱਛਣਾ ਚਾਹਨਾ ਕਿ ਤੁਸੀਂ ਦੱਸੋ ਆਪਣੇ ਦਿਲ ਤੇ ਹੱਥ ਰੱਖ ਕੇ ਕਿ ਅੱਜ ਨਸ਼ੇ ਤੇ ਠੱਲ ਪਈ ਜਾਂ ਨਹੀਂ ਪਈ? ਔਰ ਇਹ ਇਸੇ ਤਰ੍ਹਾਂ ਅੱਗੇ ਮੁਹਿੰਮ ਚੱਲਦੀ ਰਹੇਗੀ ਜਦੋਂ ਤੱਕ ਪੰਜਾਬ 'ਚ ਨਸ਼ਾ ਨਹੀਂ ਖਤਮ ਹੋਏਗਾ ਔਰ ਜਦੋਂ ਤੱਕ ਹਰ ਪਿੰਡ ਦਾ ਨੌਜਵਾਨ ਜਿਹੜਾ ਵੀ ਨਸ਼ਾ ਕਰਦਾ ਉਹ ਨਸ਼ਾ ਨਹੀਂ ਛੱਡੇਗਾ, ਉਦੋਂ ਤੱਕ ਸਰਕਾਰ ਇਸ ਮੁੱਦੇ ਤੇ ਖੜੀ ਹੈ। ਖਾਸ ਕਰਕੇ ਸਾਡਾ ਸੀਐਮ ਭਗਵੰਤ ਮਾਨ ਖੜਾ ਔਰ ਉਹਦੇ ਨਾਲ ਹਰ ਆਮ ਆਦਮੀ ਪਾਰਟੀ ਦਾ ਵਰਕਰ ਖੜਾ।